ਦੇਖੋ ਅੱਜ ਅਸੀਂ ਜਿਹੜਾ ਇੱਥੇ ਡਿਸਟ੍ਰਿਕਟ ਕੋਰਟ ਲਗਾਇਆ ਇਸ ਤਰ੍ਹਾਂ ਦੇ ਕੋਰਟ ਸਿ ਹਰ ਡਿਸਟ੍ਰਿਕਟ ਚ ਲਗਾਉਣੇ ਹਨ ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ ਉਹ ਹੁੰਦੇ ਨੇ ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਨੇ ਆ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਨੇ ਆ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ ਉਹ ਵੀ ਇੱਥੇ ਆ ਕੇ ਆਪਣੀ ਦਰਜ਼ ਕਰਾ ਸਕਦੇ ਨੇ ਇਹਦੇ ਅੰਦਰ ਦੋ ਤਰੀਕੇ ਦੋ ਗੱਲਾਂ ਹੁੰਦੀਆਂ ਨੇ ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ ਸਿਰਫ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਹੀ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ ਉਹਨਾਂ ਦੇ ਆਈ.ਓ.ਐਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ ਦੋਵੇਂ ਪਾਰਟੀਆਂ ਹੁੰਦੀਆਂ ਨੇ ਜਿਹੜੇ ਵਾਕ ਇਨ ਵੀ ਆਉਂਦੇ ਨੇ ਸਾਨੂੰ ਪਤਾ ਵੀ ਇਹ ਏਰੀਆ ਚੋਂ ਆਏ ਨੇ ਉਹਨਾਂ ਦੇ ਲਈ ਡੈਸੀਗਨੇਟ ਕਿਨੂੰ ਕੀਤਾ ਜਾ ਸਕਦਾ ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ ਅੱਜ ਜਿਹੜੇ ਕੇਸ ਸੀ ਸਾਡੇ ਕੋਲ 25 ਕੇਸ ਦੇ ਕਰੀਬ ਹੈਗੇ ਸੀ ਜਿਹੜੇ ਅਸੀਂ ਕਮਿਸ਼ਨ ਦੀ ਤਰਫ ਤੋਂ ਲੈ ਕੇ ਆਏ ਸੀ ਕੋਈ 10 ਕੇਸ ਸੀ ਜਿਹੜੇ ਵਾਕਿਨ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦਾ ਹਾਂ ਤੁਹਾਨੂੰ ਕਿ ਜੇ 35-40 ਕੇਸ ਹੈਗੇ ਸੀ ਸਾਡੇ ਕੋਲ 30 ਕੇਸ ਦਾ ਨਿਪਟਾਰਾ ਹੋ ਚੁੱਕਿਆ ਹੈ ਉਹਨਾਂ ਦੇ ਵਿੱਚ ਕੀ ਹੁੰਦਾ ਕਈ ਵਾਰੀ ਸਮਝੌਤਾ ਕਰਵਾੜਾ ਹੁੰਦਾ ਕੰਪਰੋਮਾਈਜ਼ ਇਜ਼ ਦ ਬੈਸਟ ਥਿੰਗ ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ ਔਰ ਝਗੜੇ ਜਿਹੜੇ ਕੇਸ ਨੇ ਕਿਹੋ ਜਿਹੇ ਕੇਸ ਸੀਗੇ ਆਪਸ ਦੇ ਵਿੱਚ ਝਗੜੇ ਨੇ ਘਰੇਲੂ ਝਗੜੇ ਸੱਸ ਦਾ ਨੂੰਹ ਦਾ ਔਰ ਸੈਕਿੰਡ ਸੀਗਾ ਪ੍ਰਾਪਰਟੀ ਰਿਲੇਟਡ ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ ਕੋਸ਼ਿਸ਼ ਹੁੰਦੀ ਹੈ ਫੇਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਦਾ ਨਿਪਟਾਰਾ ਕੀਤਾ ਜਾਵੇ ਲੇਕਿਨ ਜਿਹੜੇ ਪ੍ਰਾਪਰਟੀ ਕੇਸਿਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ ਬਾਕੀ ਹੈ ਕਿ ਕੁਝ ਕੇਸਿਸ ਇਹੋ ਜਿਹੇ ਸੀਗੇ ਕਿ ਹਸਬੰਡ ਦੀ ਡੈਥ ਹੋ ਗਈ ਹੈ ਡੈਥ ਤੋਂ ਬਾਅਦ ਉਹ ਨੂੰ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਦਾ ਤੁਸੀਂ ਨਹੀਂ ਕੱਢ ਸਕਦੇ ਔਰ ਹੁੰਦਾ ਕਿ ਇਹ ਕਿ ਸਾਰਾ ਮੈਂ ਦੇਖਿਆ ਮਦਾਰ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ ਉਹ ਕਹਿੰਦੇ ਕਿ ਮੇਰੇ ਹਸਬੰਦ ਦਾ ਪੈਸਾ ਸੀ ਮੈਨੂੰ ਚਾਹੀਦਾ ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜੇ ਬਹੁਤ ਕੇਸਸ ਹੈ ਜੋ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਿਆਂ ਨੂੰ ਸਮਝਾਇਆ ਜਾ ਸਕਦਾ ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਿਲੀਜ਼ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ ਤੁਹਾਡਾ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਸਕਦੇ ਹੋ ਜੀ ਸਰ ਮੈਡਮ ਤੁਸੀਂ ਫਰਮ ਕਿਵੇਂ ਹਲਪ ਨਹੀਂ ਦੇਖੋ ਸਿੰਪਲ ਜੀ ਗੱਲ ਹੈ ਜੋ ਪ੍ਰਾਪਰਟੀ ਹਸਬੰਡ ਦੇ ਨਾਮ ਤੇ ਰਜਿਸਟਰਡ ਸੀ ਔਰ ਹੈ ਉਹ ਲੇਡੀ ਨੂੰ ਹੀ ਮਿਲੇਗੀ ਉਹਦੇ ਜੋ ਹਿੱਸੇ ਨਹੀਂ ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਨੇ ਨੇ ਉਹਦੇ ਕੋਲ ਦੋ ਬੱਚੇ ਨੇ ਤਿੰਨ ਬੱਚੇ ਨੇ ਪੜਾਉਣਾ ਵੀ ਹੈ ਉਹਨੇ ਉਸ ਚੀਜ਼ ਨਾਲ ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਹੇ ਕਿ ਨਹੀਂ ਹੁਣ ਮੈਂ ਇਹਨੂੰ ਵੰਡਣਾ ਹੈ ਉਹ ਨਹੀਂ ਹੋ ਸਕਦਾ ਇਕ ਕੋਰ ਦਾ ਲੋਈ ਹੈਗਾ ਜੀ ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ ਚਾਹੇ ਇਹਦੇ ਹਸਬੰਡ ਦੀ ਪ੍ਰਾਪਰਟੀ ਹੋਵੇ ਲੇਕਿਨ ਵਡਿਆ ਜਾਏਗਾ ਉਹ ਕੇਸ ਇਸ ਦਾ ਕੋਰ ਜਾਏਗਾ ਕੋਰ ਸੋਲਵ ਕਰੇਗਾ ਨਾ ਕਿ ਅਸੀਂ ਕਰਾਂਗੇ ਬਟ ਬਾਈ ਲਾ ਜਿਹੜੀ ਪ੍ਰਾਪਰਟੀ ਜਿਸ ਦੇ ਨਾਮ ਤੇ ਹੈ ਅਗਰ ਉਹਦੀ ਵਾਈਫ ਹੈ ਉਹਦੇ ਬੱਚੇ ਨੇ ਉਹਨਾਂ ਕੋਲ ਜਾਏਗੀ ਪਤੀ ਮਰ ਤੋਂ ਬਾਅਦ ਉਸ ਲੇਡੀ ਜੀ ਨੂੰ ਉਹਦਾ ਸਹੁਰਾ ਬੇਦਖਲ ਕਰ ਸਕਦਾ ਜਾਂ ਉਹਦੀ ਉਹ ਆਪਣੀ ਕੋਪਤੀ ਦੇ ਨੂਨ ਬੇਦਖਲ ਕਰ ਸਕਦਾ ਬਿਲਕੁਲ ਨਹੀਂ ਕਰ ਸਕਦੇ ਅਗਰ ਤੁਸੀਂ ਸੋਚਦੇ ਵੀ ਮੈਂ ਬੇਦਖਲ ਕਰਦਾ ਉਹ ਨਹੀਂ ਹੋ ਸਕਦਾ ਕਿਉਂਕਿ ਜੇ ਬੇਦਖਲ ਕਰਨਾ ਹੈ ਉਹ ਪਹਿਲਾ ਹੋਣਾ ਚਾਹੀਦਾ ਹੈ ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਾਈਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀ ਹੋਰ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ ਇਹਦੇ ਨਾਲ ਲਾਅ ਸਟੈਂਡ ਨਹੀਂ ਕਰੇਗਾ ਮੈਂ ਪਿਨਾ ਨਹੀਂ ਦੱਸੇ ਬਿਨਾਂ ਆਈਡੈਂਟੀਟੀ ਦੱਸੇ ਇੱਕ ਦੋ ਕੇਸ ਐ ਇੰਨੇ ਸਪੈਸ਼ਲ ਦੱਸ ਸਕਦੇ ਹੋ ਅੱਜ ਤੇ ਜਿਹੜੇ ਲੰਬੇ ਸਮੇਂ ਤੋਂ ਲਟਕ ਰਹੇ ਸੀ ਤੁਸੀਂ ਸੌਖ ਕਿਤੇ ਨਾ ਦੇਖੋ ਇੱਕ ਤੇ ਗੱਲ ਹੈਗੀ ਇਹੀ ਇਸੇ ਰਿਲੇਟਡ ਦੀ ਚੀਜ਼ ਹੈਗੀ ਆ ਕਿ ਇੱਕ ਲੜਕੀ ਆਈ ਹੈ ਤੇ ਉਹ ਕਹਿੰਦੀ ਕਿ ਮੇਰੇ ਨਾਮ ਮੇਰੇ ਹਸਬੰਡ ਦੇ ਨਾਮ ਦੇ ਉੱਤੇ ਇਹ ਸ਼ਾਪ ਹੈ ਕੋਈ ਬਿਜ਼ਨਸ ਹੈ ਉਹਦੇ ਨਾਮ ਦੇ ਉੱਤੇ ਹੈਗੀ ਆ ਪਰ ਹੁਣ ਜਿਹੜੇ ਸਹੁਰਾ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ ਇੱਥੇ ਆ ਕੇ ਸਾਡੀ ਸੇਵਾ ਕਰ ਫੇਰ ਤੈਨੂੰ ਅਸੀਂ ਉਹ ਦਵਾਂਗੇ ਉਹ ਪ੍ਰਾਪਰਟੀ ਕਿਰਾਏ ਤੇ ਵਿਚੜਾਈ ਹੋਈ ਹੈ ਠੀਕ ਹੈ ਬਲੇਕਿਨ ਗੱਲ ਇਹ ਹੈ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਹੀ ਘਰ ਆ ਕੇ ਰਹਿ ਰੋਟੀ ਵੀ ਪਕਾ ਸੇਵਾ ਵੀ ਕਰ ਇਹ ਕਰ ਤਾਂ ਤੈਨੂੰ ਅਸੀਂ ਇਹ ਪ੍ਰਾਪਰਟੀ ਦਵਾਂਗੇ ਨਹੀਂ ਜੇ ਉਹ ਪ੍ਰਾਪਰਟੀ ਉਹਦੇ ਹਸਬੰਡ ਦੇ ਨਾਂ ਤੇ ਹੈ ਉਹਨੂੰ ਵੋਕੇਟ ਕਰਾ ਕੇ ਉਹਨੂੰ ਦਿੱਤੀ ਜਾਏਗੀ ਉਹਦਾ ਆਰਡਰ ਹੋ ਚੁੱਕਿਆ ਹੈ ਤਾਂ ਅੱਜ ਜਿਹੜੇ ਸੀ ਕੇਸਸ ਉਹਨਾਂ ਚ ਡੌਰੀ ਦੇ ਇੱਕ ਦੋ ਹੀ ਕੇਸ ਸੀਗੇ ਮਗਰ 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 ਜਦੋਂ ਸਾਡੇ ਕੋਲ ਡੌਰੀ ਦੇ ਕੇਸਸ ਆਉਂਦੇ ਨੇ ਉਹਦੇ ਅੰਦਰ ਜ਼ਰੂਰ ਹੁੰਦਾ ਕਿ ਹੁਣ ਉਹਨੂੰ ਵਧਾ ਚੜਾ ਕੇ ਵੀ ਲਿਖਿਆ ਜਾਂਦਾ ਕਿ ਅਸੀਂ ਆ ਵੀ ਦਿੱਤਾ ਸੀ ਇਹ ਵੀ ਦਿੱਤਾ ਸੀ ਹੁਣ ਉਹਦੇ ਵਿੱਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ ਉਹ ਨਹੀਂ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ ਅਗਰ ਐਵੀਡੈਂਸ ਹੈ ਤੁਹਾਡੇ ਕੋਲ ਮੇਬੀ 10 ਸਾਲ ਬਾਅਦ ਹੁੰਦਾ ਡੌਰੀ ਦਾ ਕਿ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਹੈ ਕਿ ਅਸੀਂ ਡਾਈਵੋਰਸ ਲਈ ਜਾਣਾ ਫਿਰ ਡੌਰੀ ਦਾ 10 ਸਾਲ ਬਾਅਦ 20 ਸਾਲ ਬਾਅਦ 15 ਸਾਲਾਂ ਬਾਅਦ ਇਹ ਨਹੀਂ ਬਣਦਾ ਡੌਰੀ ਦਾ ਕੇਸ ਕਿਉਂਕਿ ਅਗਰ 15 ਇਅਰਸ ਤੋਂ ਬਾਅਦ ਤੁਸੀਂ ਪਾ ਰਹੇ ਹੋ ਡੌਰੀ ਆਈ ਥਿੰਕ ਡੋਨਟ ਥਿੰਕ ਥੈਟ ਇਜ਼ ਕਨਸਿਡਰਡ ਐਜ਼ ਇਟ ਡੌਰੀ ਕੇਸ डिपार्टमेंट लेता है क्या मतलब मैं नहीं आपके दोबारा नहीं नहीं नहीं, मतलब नहीं, नहीं, के के तो केस रजिस्टर होगा पहली बात तो ये अगर कॉम्प्रोमाइज हो ही दो पार्टीज का राइट कॉम्प्रोमाइज क्यों होता है की आगे से नहीं होना है तो कॉम्प्रोमाइज अगर होता है कि सिचुएशन को सेव करने के लिए सिर्फ राइट लेकिन बाद में झगड़ा वैसे का वैसे ही चलता है ਤੋ ਉਸਕੇ ਲਈ ਜੋ ਹੈ ਉਹ ਐਕਸ਼ਨ ਇਹ ਉਸਕੇ ਬਾਅਦ ਮੇ ਠੀਕ ਹੈ ਸੋ ਇਹ ਤਾਂ ਫਿਰ ਇੱਕ ਕੰਡੀਸ਼ਨ ਨਹੀਂ ਨਾ ਕਰਨੀ ਕਿ ਤਾਂ ਕਿ ਇਸ ਕੋ ਨਿਪਟਾਇਆ ਜਾਏ ਕਿਸੇ ਤਰ੍ਹਾਂ ਸੇ ਅੱਜ ਕੰਪਰੋਮਾਈਜ਼ ਕਰ ਲੋ ਕੱਲ ਕੋ ਫਿਰ وہی ਬੈਲੈਂਸ ਹੋਏਗੀ ਜਾ ਕੇ ਅਗਰ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਜਾਓ ਨਾ ਤੇ ਮੈਨੂੰ ਸਸਾਂ ਦਾ ਜ਼ਿਆਦਾਤਰ ਥੈਂਕ ਯੂ ਆਉਂਦਾ ਹੈ ਕਿ ਤੁਸੀਂ ਸਾਨੂੰ ਜਿਹੜਾ ਫੇਵਰ ਕਰ ਰਹੇ ਹੋ ਬਹੁਤ ਜ਼ਿਆਦਾ ਕਿਉਂਕਿ ਕਈ ਵਾਰੀ ਹੁੰਦਾ ਕਿ ਕੁੱਟਮਾਰ ਜਿਹੜੀ ਹੈ ਉਹ ਸੱਸ ਕਹਿੰਦੀ ਮੈਂ ਬਜ਼ੁਰਗ ਆ ਮੈਨੂੰ ਇਸ ਟਾਈਮ ਲੋਡ ਹੈ ਆਪਣੀ ਮੈਡੀਕਲ ਦੀ ਚਾਹੀਦੀ ਲੋੜ ਹੈ ਹੈਲਥ ਦੀ ਚਾਹੀਦਾ ਸੇਵਾ ਦੀ ਲੋੜ ਹੈਗੀ ਹੈ ਲੇਕਿਨ ਇਹ ਮੇਰੀ ਨੂੰ ਜਿਹੜੀ ਹੈਗੀ ਆ ਇਹ ਮੈਨੂੰ ਧੱਕੇ ਮਾਰਦਿਆ ਮੇਰਾ ਦੇਖਭਾਲ ਨਹੀਂ ਹੁੰਦੀ ਕੁਝ ਵੀ ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ 'ਚ ਰਹਿਣੀ ਹੈ ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਭਾਲ ਕਰ ਸਕਦੀ ਨਹੀਂ ਬਾਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ ਪਰ ਅਗਰ ਬਜ਼ੁਰਗ ਦੂ ਧੱਕੇ ਮਾਰਨਾ ਜਾਂ ਉਹਨਾਂ ਨੂੰ ਉਹਨੂੰ ਮਿਸਟਰੀਟ ਕਰਨਾ ਆਈ ਨੈਵਰ ਸਟੈਂਡ ਵਿਦ ਦ ਗਰਲ ਥੈਂਕ ਯੂ ਵੈਰੀ ਮਚ ਥੈਂਕ ਯੂ